ਥਾਣਾ ਸਦਰ ਪੱਟੀ ਅਧੀਨ ਪੈਂਦੇ ਕਸਬਾ ਘਰਿਆਲਾ ਵਿਖੇ ਇੱਕ 15 ਸਾਲ ਨਾਬਾਲਗ ਲੜਕੀ ਨੂੰ ਗੁਆਂਢ ਵਿੱਚ ਰਹਿੰਦੇ ਵਿਅਕਤੀਆਂ ਵੱਲੋਂ ਜ਼ਬਰਦਸਤੀ ਘਰੋਂ ਲੈ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਨਾਬਾਲਗ ਲੜਕੀ ਦੀ ਨਾਨੀ ਸੁਖਜਿੰਦਰ ਕੌਰ ਨੇ ਦੱਸਿਆ ਕਿ ਮੇਰੀ ਦੋਹਤੀ ਮਾਣੀ ਜੋ ਕਿ ਨਿੱਕੇ ਹੁੰਦੇ ਤੋਂ ਹੀ ਮੇਰੇ ਕੋਲ ਰਹਿੰਦੀ ਹੈ ਅਤੇ ਉਸ ਦੀ ਉਮਰ 15 ਸਾਲ ਹੈ। ਸੁਖਜਿੰਦਰ ਕੌਰ ਨੇ ਦੱਸਿਆ ਕਿ 24 ਮਾਰਚ ਨੂੰ ਮੇਰਾ ਬਾਕੀ ਪਰਿਵਾਰ ਘਰਿਆਲਾ ਵਿਖੇ ਮੇਲਾ ਵੇਖਣ ਗਿਆ ਹੋਇਆ ਸੀ ਅਤੇ ਮੈਂ ਅਤੇ ਮੇਰੀ ਦੋਹਤੀ ਘਰ ਵਿੱਚ ਇਕੱਲੀ ਸੀ, ਜਿਸ ਨੂੰ ਸਾਡੇ ਗੁਆਂਢ ਵਿੱਚ ਰਹਿੰਦੇ ਵਿਅਕਤੀ ਜ਼ਬਰਦਸਤੀ ਘਰੋਂ ਲੈ ਗਏ। ਇਸ ਸੰਬੰਧੀ ਅਸੀਂ ਤੁਰੰਤ ਪੁਲਿਸ ਚੌਕੀ ਘਰਿਆਲਾ ਵਿਖੇ ਸੂਚਨਾ ਦਿੱਤੀ ਸੀ, ਪਰ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸੁਖਜਿੰਦਰ ਕੌਰ ਨੇ ਐਸਐਸਪੀ ਤਰਨਤਾਰਨ ਤੋਂ ਮੰਗ ਕੀਤੀ ਹੈ ਕਿ ਉਕਤ ਵਿਅਕਤੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਮੇਰੀ ਦੋਹਤੀ ਨੂੰ ਵਾਪਸ ਦਿਵਾਇਆ ਜਾਵੇ।
ਕੀ ਨਾਂ ਜੀ ਤੁਹਾਡਾ?
ਸੁਖਵਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਜੀ, ਇਹ ਮੇਰੇ ਸੀਤਾ ਹੈ ਗੁੱਡੀ। ਉਹ ਉਮਰ 15.5 ਸਾਲ ਜੀ।
ਕਿੰਨੀ ਉਮਰ ਹੈ ਜੀ? ਕੀ ਗੱਲ ਹੋਈ ਹੈ?
ਇਹ ਜਿਹੜਾ ਮਾਣਾ ਹੈ ਦਰਬਾਰਾ ਸਿੰਘ ਦਾ ਲੜਕਾ, ਉਹ ਲੈ ਕੇ ਗਿਆ ਜੀ, ਜੋਰਾ ਜਬਰੀ ਲੈ ਗਿਆ। ਮੈਂ ਇਕੱਲੀ ਘਰਿਆਲੇ ਦੇ ਹੈ ਜੀ, ਬਾਵਿਆਂ ਦੀ ਬਸਤੀ ਜੀ।
ਕਿਹੜੇ ਪਿੰਡ ਦੀ? ਕੋਈ ਇਸ ਸੰਬੰਧੀ ਕਿੰਨੀ ਤਰੀਕ ਨੂੰ ਇਹ ਜਿਹੜੀ ਇਹ ਘਟਨਾ ਵਾਪਰੀ ਹੈ?
ਇਹ 24 ਤਰੀਕ ਹੈ ਜੀ।
ਕੋਈ ਇਸ ਸੰਬੰਧੀ ਲਿਖਤੀ ਕੋਈ ਥਾਣੇ ਦਿੱਤਾ ਹੋਇਆ?
ਹਾਂਜੀ, ਦਿੱਤੇ ਆ ਜੀ।
ਕੋਈ ਕਾਰਵਾਈ ਹੋਈ ਪੁਲਿਸ ਵੱਲੋਂ ਕੋਈ ਅਜੇ ਤੱਕ?
ਕੋਈ ਨਹੀਂ ਜੀ ਹੋਈ।
ਕੀ ਕਹਿੰਦੇ?
ਵਿਧਵਾ ਜਨਾਨੀ ਜੇ ਮੈਂ ਜੀ।
ਕੀ ਮੰਗ ਕਰਦੇ ਐਸਐਸਪੀ ਤੋਂ?
ਮੰਗ ਇਹੋ ਨੇ ਮੇਰੀ ਲੜਕੀ ਘਰ ਆ ਜਾਵੇ, ਕੋਈ ਮੇਰੀ ਸੁਣਾਈ ਨਹੀਂ ਹੁੰਦੀ।
ਇਸ ਸੰਬੰਧੀ ਕੋਈ ਐਸਐਸਪੀ ਜਾਂ ਕਿਸੇ ਵੱਡੇ ਅਫਸਰ ਨੂੰ ਮਿਲੇ ਤੁਸੀਂ?
ਹਾਂਜੀ, ਤਰਨ ਤਾਰਨ ਗਏ ਆ ਜੀ।
ਤੇ ਉਹਨਾਂ ਕੀ ਵਿਸ਼ਵਾਸ ਹੋਇਆ?
ਉਹਨਾਂ ਵੀ ਕਿਹਾ ਵੀ ਇਹ ਕੋਈ ਨਹੀਂ, ਤੁਹਾਡੇ ਕਰਾਂਗੇ ਕਾਰਵਾਈ। ਪੱਟੀ ਵੀ ਗਏ ਆ ਜੀ।
ਕੋਈ ਹੋਈ ਕਾਰਵਾਈ?
ਕੋਈ ਨਹੀਂ ਜੀ ਹੋਈ।
ਕੀ ਨਾਂ ਹੈ ਤੁਹਾਡਾ?
ਭਾਈ ਖੁਸ਼ਵੀਰ ਸਿੰਘ ਜੀ।
ਕੀ ਗੱਲ ਹੋਈ ਹੈ?
ਗੱਲ ਕਿਉਂ ਨਹੀਂ ਭਾਜੀ, ਭਣੇਵੀਂ ਸਾਡੀ ਸੀਤਾ ਹੈ ਜੀ।
ਉਮਰ ਕਿੰਨੀ ਹੈ?
ਉਮਰ ਸਾਢੇ ਕੁ 15 ਸਾਲ ਹੈਗੀ ਹੈ।
ਕੀ ਗੱਲ ਹੋਈ ਹੈ?
ਗੱਲ ਏਦਾਂ ਜੀ, ਅਸੀਂ ਤਾਂ ਘਰੇ ਕੋਈ ਨਹੀਂ ਦੋਵੇਂ ਭਰਾ, ਮਾਤਾ ਇਕੱਲੀ ਸੀ ਸਾਡੀ ਘਰੇ, ਤੇ ਅਸੀਂ ਤਾਂ ਆ ਕੇ ਪੁੱਛਿਆ, ਕਹਿੰਦੇ ਜ਼ਬਰਦਸਤੀ ਲੈ ਗਿਆ ਇੱਥੋਂ।
ਕੌਣ ਲੈ ਗਿਆ ਜੀ?
ਮਾਣਾ ਪੁੱਤਰ ਦਰਬਾਰਾ ਸਿੰਘ ਜੀ।
ਕਿਹੜੇ ਪਿੰਡ ਦਾ?
ਪਿੰਡ ਘਰਿਆਲਾ ਹੀ ਆ ਜੀ ਉਹਨਾਂ ਦਾ ਵੀ।
ਤੁਸੀਂ ਇਸ ਸੰਬੰਧੀ ਕੋਈ ਲਿਖਤੀ ਨਹੀਂ ਕੋਈ ਦਿੱਤੀ?
ਲਿਖਤੀ ਭਾਜੀ, ਅਸੀਂ ਤਾਂ ਪੱਟੀ ਵੀ ਗਏ ਆ, ਇੱਥੇ ਪਹਿਲਾਂ ਘਰਿਆਲੇ ਗਏ ਸੀ, ਫਿਰ ਮੋੜ ਤੇ ਗਏ ਆ, ਉਹਨਾਂ ਵੀ ਨਹੀਂ ਕੋਈ ਸੁਣੀ ਸਣੀ। ਫਿਰ ਹਾਰ ਕੇ ਅਸੀਂ ਤਰਨ ਤਾਰਨ ਵੀ ਜਾ ਕੇ ਆਏ ਆ। ਉਹ ਵੀ ਇਹੀ ਕਹੀ ਜਾਂਦੇ ਆ, ਕੋਈ ਗੱਲ ਨਹੀਂ, ਕਰਦੇ ਆ ਕਰਦੇ ਆ, ਆ ਜਾਣੀ ਪੁਲਿਸ, 12 ਵਜੇ ਆਊਗੀ, 1 ਵਜੇ ਆਊਗੀ, ਕੋਈ ਨਹੀਂ ਸੁਣੀ ਸਣੀ ਉਹਨਾਂ।
ਕੀ ਮੰਗ ਕਰਦੇ? ਕੀ ਮੰਗ ਕਰਦੇ?
ਮੰਗ ਭਾਜੀ ਇਹੋ ਹੀ ਆ, ਨਾਲ ਗੁੱਡੀ ਘਰੇ ਆ ਜੇ।
ਕੀ ਨਾਂ ਜੀ ਤੁਹਾਡਾ?
ਮਨਦੀਪ ਕੌਰ।
ਕੀ ਗੱਲ ਹੋਈ?
ਇਹ ਭਾਜੀ ਮੈਂ ਸੀਤਾ ਕੌਰ ਦੀ ਮਾਸੀ ਬੋਲਦੀ ਅਤੇ ਸਾਡੀ ਗੁੜੀਆ ਨੂੰ ਅੱਜ ਬੜੇ ਦਿਨ ਹੋ ਗਏ ਨੇ ਲਾਪਤਾ ਨੂੰ, ਮਾਣਾ ਸਿੰਘ ਨੇ ਕੀਤਾ ਕਿਡਨੈਪ ਅਤੇ ਉਹ ਸਾਨੂੰ ਵਾਪਸ ਨਹੀਂ ਕਰ ਰਿਹਾ।
ਮਾਣਾ ਸਿੰਘ ਕੌਣ ਹੈ?
ਦਰਬਾਰਾ ਸਿੰਘ ਦਾ ਪੁੱਤਰ।
ਕਿਹੜੇ ਪਿੰਡ ਦਾ ਹੈ?
ਘਰਿਆਲੇ ਦਾ। ਤੇ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਲੜਕੀ ਸਾਨੂੰ ਛੇਤੀ ਤੋਂ ਛੇਤੀ ਵਾਪਸ ਹੋਣੀ ਚਾਹੀਦੀ ਆ। ਅਸੀਂ 15.5 ਸਾਲ।
ਲੜਕੀ ਦੀ ਉਮਰ ਕਿੰਨੀ ਹੈ? ਕੋਈ ਇਸ ਸੰਬੰਧੀ ਲਿਖਤੀ ਥਾਣੇ ਕੋਈ ਦਰਖਾਸਤ ਦਿੱਤੀ?
ਬੜੀਆਂ ਥਾਵਾਂ ਤੇ ਭਾਜੀ ਧੱਕੇ ਖਾ ਚੁੱਕੇ ਆ, ਪਰ ਇਹੀ ਕਹੀ ਜਾਂਦੇ ਆ ਆ ਜੂਗੀ, ਘੜੀ ਆ ਪਾ ਲਿਆ, ਪਰ ਸਾਨੂੰ ਕੁਛ ਨਹੀਂ ਮਿਲ ਰਿਹਾ ਤੇ ਅਸੀਂ ਬੜੇ ਤੰਗ ਆ। ਸਾਨੂੰ ਕੁਛ ਨਾ ਕੁਛ ਹਾਸਲ ਹੋਣਾ ਚਾਹੀਦਾ, ਸਾਡੀ ਕੁੜੀ ਵਾਪਸ ਚਾਹੀਦੀ ਸਾਨੂੰ।
ਕੀ ਮੰਗ ਕਰਦੇ ਆ ਇਸ?
ਮੰਗ ਇਹੋ ਹੀ ਕਰਦੇ ਆ, ਸਾਡੀ ਕੁੜੀ ਵਾਪਸ ਆ ਜੇ, ਸਾਨੂੰ ਵਾਪਸ ਕਰ ਦੇਣ, ਹੋਰ ਅਸੀਂ ਕੁਛ ਨਹੀਂ ਚਾਹੀਦਾ। ਉਹਦੀ ਮਾਂ ਨੂੰ ਸਾਰੇ ਹੀ ਪਤਾ ਹੈ, ਉਹਨੂੰ ਕਹੋ ਸਾਨੂੰ ਵਾਪਸ ਕਰੇ।
ਉਹਨਾਂ ਦੀ ਮਾਤਾ ਇਹ ਨਾਨੀ ਸੁਖਜਿੰਦਰ ਕੌਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਜਿਹੜੀ ਕੀਤੀ ਜਾ ਰਹੀ।
ਇਹ ਜੀ ਮੇਰੇ ਕੋਲ 24/3/19 ਨੂੰ ਦਰਖਾਸਤ ਆਈ ਇਸ ਵਕਤ ਤੇ ਵੀ ਸਾਡੀ ਲੜਕੀ ਜਿਹੜੀ ਮਾਣਾ ਸਿੰਘ ਸਾਨਾ ਉਹ ਦਰਬਾਰਾ ਸਿੰਘ ਨਾਲ ਮਾਣਾ ਦਰਬਾਰਾ ਸਿੰਘ ਦਾ ਮੁੰਡਾ ਮਾਣਾ ਸਿੰਘ ਭਜਾ ਕੇ ਲੈ ਗਿਆ। ਮੈਂ ਇਹਨਾਂ ਦੇ ਦਰਖਾਸਤ ਆਉਣ ਤੇ ਹੀ ਤੁਰੰਤ ਹੀ ਮੁਕੱਦਮਾ ਨੰਬਰ 47/19 ਦਰਜ ਕਰਕੇ ਉਹਦੀ ਆਪਣੇ ਮੁੰਡੇ ਕੁੜੀ ਦੀ ਭਾਲ ਕੀਤੀ, ਕਾਫੀ ਇਹਨਾਂ ਦੀ ਰਿਸ਼ਤੇਦਾਰੀਆਂ ਦੀ ਭਾਲ ਕੀਤੀ। ਲੜਕੇ ਦੀ ਮਾਤਾ ਨੂੰ ਤੇ ਲੜਕੇ ਦੀ ਭਰਜਾਈ ਨੂੰ ਸੋਨੀਆ ਨੂੰ ਲਿਆ ਕੇ ਲੇਡੀ ਪੁਲਿਸ ਲਿਆ ਕੇ ਚੌਂਕੀ ਵਿੱਚ ਤਫਤੀਸ਼ ਕੀਤੀ, ਪਰ ਕੋਈ ਅਜੇ ਤੱਕ ਸਾਹ ਨਹੀਂ ਮਿਲਿਆ। ਅਸੀਂ ਰੇਡ ਉਹਨਾਂ ਦੀ ਰਿਸ਼ਤੇਦਾਰੀਆਂ ਕਰ ਰਹੇ ਹਾਂ, ਜਦੋਂ ਵੀ ਸਾਨੂੰ ਮਿਲ ਗਿਆ ਗ੍ਰਿਫਤਾਰੀ ਪਾ ਕੇ ਇਹਨਾਂ ਨੂੰ ਜੇਲ੍ਹ ਭੇਜ ਦਾਂਗੇ।
ਕੋਈ ਹੁਣ ਤੱਕ ਕੋਈ ਕਿਤੇ ਉਹਨੇ ਰਿਸ਼ਤੇਦਾਰੀ ਜਾਂ ਕਿਤੇ ਹੋਰ ਰੇਡ ਕੀਤੀ ਜਾ ਰਹੀ ਹੈ?
ਹਾਂਜੀ, ਕੀਤੇ ਜਾ ਰਹੀ। ਰਿਸ਼ਤੇਦਾਰੀਆਂ ਸਾਰੀਆਂ ਲਿਖ ਲਈਆਂ ਨੇ ਜੀ, ਮਾਤਾ ਤੋਂ ਤੇ ਭਰਜਾਈ ਤੋਂ ਸਾਰੀਆਂ ਰਿਸ਼ਤੇਦਾਰੀਆਂ ਲਿਖ ਲਈਆਂ। ਕੱਲ੍ਹ ਵੀ ਵੇਟ ਕੀਤਾ ਸੀ ਇਹਦੇ ਘਰੇ ਰਿਸ਼ਤੇਦਾਰੀਆਂ 'ਚ, ਅੱਜ ਹੀ ਸਵੇਰੇ ਕਰਕੇ ਆਏ ਹਾਂ, ਸਾਡੇ ਰੇਡ ਜਾਰੀ ਆ।
ਉਹਨਾਂ ਦਾ ਕਹਿਣਾ ਕਿ ਸਾਡੇ ਜਿਹੜੀ ਅਸੀਂ ਐਪਲੀਕੇਸ਼ਨ ਦਿੱਤੀ ਉਦੋਂ ਬੁਲਾ ਦਾ ਹੀ ਹੈ ਜਿਹੜੀ FIR ਜਿਹੜੀ ਦਰਜ ਕੀਤੀ ਗਈ, ਕਿ ਅਸੀਂ ਜਿਹੜੇ ਨਾਂ ਦਿੱਤੇ ਉਹ ਦਰਜ ਹੀ ਨਹੀਂ ਹੋਏ।
ਇਹਨਾਂ ਦੀ ਮੈਨੂੰ ਜਿਹੜੀ ਪਹਿਲੀ ਐਪਲੀਕੇਸ਼ਨ ਦਿੱਤੀ ਆ ਆਪਣੀ ਸੁਖਵਿੰਦਰ ਕੌਰ ਨੇ, ਸਿਰਫ ਇਕੱਲੇ ਮੁੰਡੇ ਦੀ ਬਾਈ ਨੇਮ ਦਿੱਤੀ ਸੀ, ਮਾਣਾ ਸਿੰਘ ਦੀ। ਉਹ ਮੈਂ ਇਕੱਲੇ ਮਾਣਾ ਸਿੰਘ ਤੇ ਪਰਚਾ ਦਰਜ ਕੀਤਾ।